ਸਰਹੱਦੀ ਤਹਿਸੀਲ ਅਜਨਾਲਾ ਦੇ ਪਿੰਡ ਨਿਸੋਕੇ ਦੇ ਖੇਤਾਂ ਦੇ ਵਿੱਚੋਂ ਪੁਲਿਸ ਤੇ ਬੀਐਸਐਫ ਨੇ ਜਿਹੜਾ ਹੈ ਸਾਂਝਾ ਆਪਰੇਸ਼ਨ ਚਲਾਇਆ ਤੇ ਪੁਲਿਸ ਨੇ ਬੀਐਸਐਫ ਨੂੰ ਖੇਤਾਂ ਦੇ ਵਿੱਚੋਂ ਇੱਕ ਡਰੋਨ ਅਤੇ ਉਸ ਦੇ ਨਾਲ ਬੰਨੇ ਪੈਕੇਟ ਦੇ ਵਿੱਚੋਂ ਦੋ ਪਿਸਤੌਲ, ਚਾਰ ਮੈਗਜ਼ੀਨ ਤੇ ਕਾਰਤੂਸ ਬਰਾਮਦ ਹੋਏ ਨੇ। ਡੀਐਸਪੀ ਅਜਨਾਲਾ ਰਾਜਕੁਮਾਰ ਨੇ ਦੱਸਿਆ ਹੈ ਕਿ ਪੁਲਿਸ ਦੇ ਵੱਲੋਂ ਡਰੋਨ ਦੇ ਸਮੇਤ ਅਸਲਾ ਤੇ ਕਾਰਤੂਸ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ, ਜਿਸ ਦੀ ਜਾਂਚ ਫਿਲਹਾਲ ਜਾਰੀ ਹੈ। ਤੇ ਪੁਲਿਸ ਤੇ ਬੀਐਸਐਫ ਨੇ ਸਾਂਝਾ ਆਪਰੇਸ਼ਨ ਮਿਲ ਕੇ ਚਲਾਇਆ। ਪਿੰਡ ਨਿਸੋਕੇ ਦੇ ਖੇਤਾਂ ਦੇ ਵਿੱਚੋਂ ਇਹ ਡਰੋਨ ਬਰਾਮਦ ਹੋਇਆ ਹੈ। ਦੱਸਦੇ ਕਿ ਪਿੰਡ ਨਿਸੋਕੇ ਦੇ ਵਿੱਚੋਂ ਪੁਲਿਸ ਤੇ ਬੀਐਸਐਫ ਦੇ ਸਾਂਝਾ ਆਪਰੇਸ਼ਨ ਦੇ ਤਹਿਤ ਇਹ ਸਫਲਤਾਪੂਰਵਕ ਡਰੋਨ ਜਿਹੜਾ ਹੈ ਉਹਨਾਂ ਨੂੰ ਬਰਾਮਦ ਹੋਈ ਹੈ, ਜਿਸ ਦੇ ਵਿੱਚੋਂ ਕਿ ਦੋ ਪਿਸਤੌਲ, ਚਾਰ ਮੈਗਜ਼ੀਨ ਤੇ ਕਾਰਤੂਸ ਵੀ ਬਰਾਮਦ ਹੋਏ ਨੇ।
ਥਾਣੇ ਮ- ਰਮਦਾਸ ਦੇ ਵਿੱਚ ਇੱਕ ਪਿੰਡ ਪੈਂਦਾ ਨਾਸੋਕੇ, ਉੱਥੇ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਡਰੋਨ ਦੀ ਐਕਟੀਵਿਟੀ ਹੋਈ ਆ। ਉਹ ਬੀਐਸਐਫ ਦੇ ਨਾਲ ਕੰਬਾਈਨ ਆਪਰੇਸ਼ਨ ਕਰਕੇ ਜਦੋਂ ਸਰਚ ਕੀਤਾ ਤੇ ਉਹਦੇ ਵਿੱਚੋਂ ਦੋ ਪਿਸਟਲ ਤੇ ਚਾਰ ਮੈਗਜ਼ੀਨ ਰਿਕਵਰ ਹੋਏ ਆ ਤੇ ਫਿਲਹਾਲ ਇਨਵੈਸਟੀਗੇਸ਼ਨ ਜਾਰੀ ਆ। ਮੈਂ ਮੌਕੇ ਤੇ ਜਾ ਰਿਹਾ, ਜਾ ਕੇ ਤੇ ਹੁਣੇ ਕਲੀਅਰ ਕਰਕੇ ਤੇ ਐਫ ਆਈ ਆਰ ਲੌਜ ਕਰਦੇ ਹਾਂ।
ਪੰਜਾਬ ਲੈ ਕੇ ਜਾਂ ਗੁਆਂਢੀ ਮੁਲਕ ਤੋਂ।
ਬਾਰਡਰ ਤੇ ਸਾਡੇ ਮੁਸਤੈਦੀ ਸੈਕੰਡ ਲਾਈਨ ਡਿਫੈਂਸ ਸਾਡੀ ਹੈਗੀ ਆ, ਮਜ਼ਬੂਤ ਕੀਤੀ ਹੋਈ ਆ ਤੇ ਬੀਐਸਐਫ ਵੀ ਅਲਰਟ ਹੈਗੀ ਆ। ਬਾਕੀ ਰਾਤ ਨੂੰ ਐਸਐਚਓ ਵੀ ਬਾਹਰ ਹੁੰਦੇ ਆ ਤੇ ਅਸੀਂ ਵੀ ਬਾਹਰ ਪੈਟਰੋਲਿੰਗ ਵਗੈਰਾ ਕਰਦੇ ਆ ਜੀ।